ਅੱਜ ਮੁੱਖ ਮੰਤਰੀ ਭਗਵੰਤ ਮਾਨ Punjab ਦੇ ਵਿੱਚ Punjab ਪੁਲਿਸ ਦੀ ਨੌਕਰੀਆਂ ਲੈ ਕੇ ਅੱਜ ਨਿਯੁਕਤੀ ਪੱਤਰ ਵੰਡਣਗੇ। ਇਸ ਭਰਤੀ ਨੂੰ ਕਿੱਦਾਂ ਦੇਖ ਰਹੇ ਹੋ? ਮੁੱਖ ਮੰਤਰੀ ਭਗਵੰਤ ਮਾਨ ਅੱਜ ਖੁਦ ਤੁਹਾਨੂੰ ਜਿਹੜਾ ਹੈ ਨਿਯੁਕਤੀ ਪੱਤਰ ਵੀ ਵੰਡਣ ਆ ਰਹੇ ਨੇ।
ਹਾਂਜੀ ਸਰ, ਅਸੀਂ ਮਤਲਬ ਸਬ ਇੰਸਪੈਕਟਰ ਸਿਲੈਕਟ ਹੋਏ ਐਸ ਅ ਕੈਂਡੀਡੇਟ ਤੇ ਅਸੀਂ ਸਾਡੇ ਐਗਜ਼ਾਮ ਦੋ ਹਜ਼ਾਰ ਤੇਈ ਦੇ ਵਿੱਚ ਲਾਸਟ ਈਅਰ ਹੋਇਆ ਸੀ ਤੇ ਅੱਜ ਉਹ ਪੂਰੀ ਸਾਡੀ ਭਰਤੀ ਕੰਪਲੀਟ ਹੋ ਰਹੀ ਹੈ। ਮਤਲਬ ਅੱਜ ਫਾਈਨਲ ਡੇ ਜਿਸ ਨੂੰ ਅਸੀਂ ਉਡੀਕ ਕਰ ਰਹੇ ਸੀ, ਉਹ ਅੱਜ ਫਾਈਨਲੀ ਉਹ ਡੇ ਆ ਚੁੱਕਾ ਹੈ।
ਇਹ ਪ੍ਰੋਸੈਸ ਜਰਨੀ ਬੜੀ ਲੰਬੀ ਸੀਗੀ, ਪਰ ਬੜਾ ਮਜ਼ਾ ਆਇਆ। ਰਿਸਕ ਲਿਆ ਸੀ ਲਾਈਫ 'ਚ, ਬਹੁਤ ਡਰ ਵੀ ਲੱਗਦਾ ਸੀ। ਰਾਤ ਨੂੰ ਜਦ ਪੜ੍ਹ ਕੇ ਹਟਦੇ ਸੀਗੇ ਲਾਇਬ੍ਰੇਰੀ 'ਚ, ਘਰੇ 'ਚ, ਆਹੀ ਦਿਨ ਸੋਚਦੇ ਸੀ ਕਿ ਕੋਈ ਨਹੀਂ, ਇੱਕ ਦਿਨ ਇੱਕ ਦਿਨ ਸਭ ਇਕੱਠਾ ਹੋਊਗਾ, ਸਭ ਕੁਝ ਹੋਊਗਾ ਬਾਬੇ ਦੀ ਮਿਹਰ ਨਾਲ। ਅੱਜ ਬਹੁਤ ਮੈਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਨੂੰ ਮੌਕਾ ਦਿੱਤਾ।
ਸਾਰਾ ਦਿਨ ਮੈਂ ਮੈਥਸ ਹੀ ਕਰਦਾ ਸੀਗਾ, ਉਹਨੂੰ ਬਿੱਲ ਨੂੰ ਠੀਕ ਕਰਨਾ। ਸਵਾ ਲੱਖ ਕੰਜ਼ਿਊਮਰ ਸੀਗੇ ਉਹਦੀ ਮੈਂ, ਕਿਉਂਕਿ ਟਾਈਮ ਕੰਜ਼ਿਊਮਿੰਗ ਜੌਬ ਸੀਗੀ ਤੇ ਪੜ੍ਹ ਨਹੀਂ ਪਾਉਂਦੇ ਸੀ, ਬਟ ਉਹ ਮੈਥਸ ਇੰਨਾ ਸਟਰੋਂਗ ਹੋ ਗਿਆ ਕਿ ਉਹਦੇ ਥਰੂ ਮੇਰਾ ਪੇਪਰ ਹੀ ਕਲੀਅਰ ਹੋ ਗਿਆ।
ਅੱਜ ਮੁੱਖ ਮੰਤਰੀ ਭਗਵੰਤ ਮਾਨ Punjab ਦੇ ਵਿੱਚ Punjab ਪੁਲਿਸ ਦੀ ਨੌਕਰੀਆਂ ਲੈ ਕੇ ਅੱਜ ਨਿਯੁਕਤੀ ਪੱਤਰ ਵੰਡਣਗੇ ਔਰ ਫਿਲੌਰ ਦੀ Punjab ਪੁਲਿਸ ਅਕੈਡਮੀ ਦੇ ਵਿੱਚ ਜਿਹੜਾ ਹੈ ਨਿਯੁਕਤੀ ਪੱਤਰ ਵੰਡੇ ਜਾਣੇ। ਸਾਡੇ ਸਬ ਇੰਸਪੈਕਟਰਸ ਮੌਜੂਦ ਨੇ। ਅ, ਤੁਸੀਂ ਕਿੱਦਾਂ ਦੇਖੀਏ ਕਿ ਸਭ ਤੋਂ ਵੱਡੀ ਗੱਲ, ਆਉਂਦਿਆਂ ਸਾਰ ਸਬ ਇੰਸਪੈਕਟਰ ਦੀ ਜਿਹੜੀ ਹੈ ਜੌਬ ਤੁਹਾਨੂੰ ਸਿੱਧੀ ਭਰਤੀ ਮਿਲ ਰਹੀ ਹੈ, ਇਸ ਭਰਤੀ ਨੂੰ ਕਿੱਦਾਂ ਦੇਖ ਰਹੇ ਹੋ? ਮੁੱਖ ਮੰਤਰੀ ਭਗਵੰਤ ਮਾਨ ਅੱਜ ਖੁਦ ਤੁਹਾਨੂੰ ਜਿਹੜਾ ਹੈ ਨਿਯੁਕਤੀ ਪੱਤਰ ਵੀ ਵੰਡਣ ਆ ਰਹੇ ਨੇ।
ਹਾਂਜੀ ਸਰ, ਅਸੀਂ ਮਤਲਬ ਸਬ ਇੰਸਪੈਕਟਰ ਸਿਲੈਕਟ ਹੋਏ ਐਸ ਅ ਕੈਂਡੀਡੇਟ ਤੇ ਅਸੀਂ ਸਾਡੇ ਐਗਜ਼ਾਮ ਦੋ ਹਜ਼ਾਰ ਤੇਈ ਦੇ ਵਿੱਚ ਲਾਸਟ ਈਅਰ ਹੋਇਆ ਸੀ ਤੇ ਅੱਜ ਉਹ ਪੂਰੀ ਸਾਡੀ ਭਰਤੀ ਕੰਪਲੀਟ ਹੋ ਰਹੀ ਹੈ। ਮਤਲਬ ਅੱਜ ਫਾਈਨਲ ਡੇ ਜਿਸ ਨੂੰ ਅਸੀਂ ਉਡੀਕ ਕਰ ਰਹੇ ਸੀ, ਉਹ ਅੱਜ ਫਾਈਨਲੀ ਉਹ ਡੇ ਆ ਚੁੱਕਾ ਹੈ ਤੇ ਸਾਡੇ ਹੱਥ ਵਿੱਚ ਆਪਣੇ ਨਿਯੁਕਤੀ ਪੱਤਰ ਮਿਲਣਗੇ, ਫਿਰ ਅਸੀਂ ਪੋਸਟਿੰਗ ਵਗੈਰਾ ਹੋ ਜਾਏਗੀ ਸਾਡੀ। ਹਾਂਜੀ, ਤੇ ਜਿਹੜਾ ਪ੍ਰੋਸੈਸ ਹੈ ਜਮਾ ਫ੍ਰੀ ਐਂਡ ਫੇਅਰ ਹੈ, ਕੋਈ ਇਸ ਦੇ ਵਿੱਚ ਕਰਪਸ਼ਨ ਨਹੀਂ ਹੈ, ਕਿਸੇ ਨੇ ਕੋਈ ਡਿਮਾਂਡ ਨਹੀਂ ਕੀਤੀ ਮਨੀ ਦੀ, ਪੂਰੀ ਟਰਾਂਸਪੇਰੈਂਸੀ ਇਸ ਦੇ ਵਿੱਚ ਹੰਡਰਡ ਪਰਸੈਂਟ।
ਪੋਸਟਿੰਗ ਦੀ ਗੱਲ ਕਰੀਏ ਤੇ ਪੋਸਟਿੰਗ ਕਿੱਥੇ ਮਿਲੀ ਹੈ ਤੁਹਾਨੂੰ? ਔਰ ਜਿੱਦਾਂ ਤੁਸੀਂ ਫ੍ਰੀ ਫ੍ਰੀ ਐਂਡ ਫੇਅਰ ਦੀ ਗੱਲ ਕਰ ਰਹੇ ਹੋ, ਕਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਲੱਗਿਆ? ਜਦੋਂ ਤੁਸੀਂ ਟੈਸਟ ਵੀ ਦਿੱਤਾ, ਤੁਹਾਡੀ ਸਿਲੈਕਸ਼ਨ ਹੋ ਗਈ, ਤੁਹਾਨੂੰ ਕਿਸ ਤਰੀਕੇ ਨਾਲ ਪਤਾ ਇਨਫੋਰਮੇਸ਼ਨ ਮਿਲੀ ਹੈ?
ਸਰ, ਇਹ ਫ੍ਰੀ ਐਂਡ ਫੇਅਰ ਅਸੀਂ ਇਸ ਤਰ੍ਹਾਂ ਕਰ ਕਹਿ ਸਕਦੇ ਹਾਂ, ਮਤਲਬ ਜਦੋਂ ਅਸੀਂ ਪੇਪਰ ਦੇ ਕੇ ਆਉਂਦੇ ਹਾਂ, ਸਾਡੇ ਕੋਲ ਇੱਕ ਆਨਸਰ ਸ਼ੀਟ ਹੁੰਦੀ ਹੈ, ਫਿਰ ਉਸ ਤੋਂ ਬਾਅਦ ਆਨਸਰ ਕੀ ਆਉਂਦੀ, ਅਸੀਂ ਉਹਦੇ ਨਾਲ ਆਪਣੇ ਮੈਚ ਵਗੈਰਾ ਕਰਦੇ ਹਾਂ, ਤਾਂ ਜਿਵੇਂ ਸਾਡੇ ਮਾਰਕਸ ਬਣੇ ਸੀ ਉਵੇਂ ਸਾਡੇ ਅਪਲੋਡ ਹੋਏ, ਉਸ ਹਿਸਾਬ ਨਾਲ ਹੀ ਮੈਰਿਟ ਬਣੀ, ਫਿਰ ਸਾਨੂੰ ਉਸ ਹਿਸਾਬ ਨਾਲ ਹੀ ਫਿਜ਼ੀਕਲ ਦੀ ਕਾਲ ਆਈ, ਫਿਰ ਫਾਈਨਲ ਮੈਰਿਟ ਬਣੀ, ਤਾਂ ਟੋਟਲੀ ਟਰਾਂਸਪੇਰੈਂਸੀ। ਇਹ ਨਹੀਂ ਕਿ ਕਿਤੇ ਕਹਿ ਸਕਦੇ ਕੋਈ ਸਿਫਾਰਸ਼ੀ ਹੋਊਗਾ ਜਾਂ ਕੁਝ ਹੋਊਗਾ, ਇਹ ਬਿਲਕੁਲ ਫ੍ਰੀ ਐਂਡ ਫੇਅਰ ਹੋਇਆ ਜੀ।
ਮਤਲਬ ਮੈਰਿਟ ਦੇ ਉੱਤੇ ਆਧਾਰ ਦੇ ਉੱਤੇ ਹੋਇਆ। ਇੱਧਰ ਇੱਕ ਸਬ ਇੰਸਪੈਕਟਰ ਭਰਤੀ ਹੋਏ ਨੇ। ਮੈਂ ਸੁਣਿਆ ਕਿ ਤੁਸੀਂ ਐਮਬੀਏ ਦੀ ਪੜ੍ਹਾਈ ਛੱਡ ਕੇ ਜਿਹੜਾ ਇੱਥੇ ਪਹੁੰਚੇ ਹੋ।
ਬੀਏ ਦੀ ਪੜ੍ਹਾਈ ਨਹੀਂ ਜੀ, ਮੈਂ ਕੈਟ ਕਲੀਅਰ ਕੀਤਾ ਸੀਗਾ, ਮੇਰੀ ਐਡਮਿਸ਼ਨ ਵੀ ਹੋ ਗਈ ਸੀਗੀ delhi ਚੋਂ, ਟੌਪ ਥ੍ਰੀ ਕਾਲਜਸ ਸੀਗਾ ਤੇ ਮੈਂ ਉਹ ਡ੍ਰੌਪ ਕੀਤਾ। ਬਸ ਇੱਕ ਸੋਚ ਸੀਗੀ ਕਿ ਜੀ ਗਵਰਨਮੈਂਟ ਜੌਬ ਲਵਾਂਗੇ, ਕਿਉਂਕਿ ਸਾਰੀ ਫੈਮਿਲੀ ਗਵਰਨਮੈਂਟ ਜੌਬ 'ਚ ਹੀ ਰਹੀ ਹੈ। ਇਹ ਕੋਸ਼ਿਸ਼ ਸੀ ਕਿ ਪ੍ਰਾਈਵੇਟ ਚੱਲ ਜਾਈਏ, ਪਰ ਉੱਥੇ ਗੱਲ ਬਣੀ ਨਹੀਂ, ਆ ਗਏ ਵਾਪਸ। ਆ ਕੇ ਪੜ੍ਹਦੇ ਰਹੇ, ਪੜ੍ਹਦੇ ਰਹੇ, ਜੌਬ ਆਂਦੀਆਂ ਸੀਗੀਆਂ ਪਰ ਪੇਪਰ ਕੈਂਸਲ ਹੋ ਜਾਂਦੇ ਸੀ, ਕਦੀ ਕੋਈ ਆਫਤ, ਕਦੀ ਕੁਝ ਹੋ ਜਾਂਦਾ ਸੀ। ਮੇਨ ਖੁਸ਼ੀ ਆ ਹੈਗੀ ਜੀ ਇਹਨਾਂ ਨੇ ਸਾਨੂੰ ਮੌਕਾ ਦਿੱਤਾ। ਅਸੀਂ ਤਾਂ ਜੀ ਬਾ ਮਿਹਨਤ ਦੇ ਸਿਰ ਤੇ ਹੀ ਸੀਗੇ, ਨਾ ਕਿਸੇ ਨੂੰ ਕੁਝ ਕੀਤਾ ਨਾ ਕਰਾਇਆ ਬਾ ਜੀ। ਇਹਦੇ ਤੋਂ ਵੱਡੀ ਤਾਂ ਕੋਈ ਸਾਡੇ ਲਈ ਹੋਰ ਹੈਪੀਨੈਸ ਹੈ ਨਹੀਂ ਕਿ ਲਾਈਫ 'ਚ।
ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਵੀ ਆਉਂਦੀ ਨੇ ਕਿ ਕੈਟ ਦਾ ਐਗਜ਼ਾਮ ਕਲੀਅਰ ਕਰਨਾ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ, ਮਿਹਨਤ ਉਹਦੇ ਲਈ ਵੀ ਪੂਰੀ ਲੱਗਦੀ ਹੈ, ਔਰ delhi ਦੀਆਂ ਟੌਪ ਤਿੰਨ ਯੂਨੀਵਰਸਿਟੀ 'ਚ ਐਡਮਿਸ਼ਨ ਲੈਣਾ ਜਾਂ ਐਡਮਿਸ਼ਨ ਮਿਲਣਾ, ਉਹ ਵੀ ਆਪਣੇ ਆਪ ਦੇ ਇੱਕ ਵੱਡਾ ਚੈਲੰਜ ਹੁੰਦਾ। ਪਰ ਇਹ ਵੀ ਇਹਦੇ ਵਿੱਚ ਵੀ ਉਸੇ ਤਰੀਕੇ ਨਾਲ ਹੈ, ਅ, ਦੂਜਾ ਤੁਹਾਡੇ।
ਕਹਿਣਾ ਮੈਂ ਉੱਚੇ ਬੋਲ ਨਹੀਂ ਬੋਲਦਾ। ਕੈਟ ਦਾ ਐਗਜ਼ਾਮ ਮੈਂ ਤਿੰਨ ਮਹੀਨੇ ਪੜ੍ਹ ਕੇ ਕੱਢਤਾ ਸੀ, ਇੱਥੇ ਮੈਨੂੰ ਢਾਈ ਸਾਲ ਲੱਗੇ ਆ। ਤੇ ਤੁਸੀਂ ਆਹੀ ਲਾ ਲਓ ਕਿ ਕਿੰਨਾ ਕੰਪੀਟੀਸ਼ਨ ਹੈ, ਕਿੰਨੇ ਬੱਚੇ 'ਚ ਰੋਜ਼ਗਾਰ ਦੀ ਮੰਗ ਹੈ ਤੇ ਕਿੰਨੀ ਕੀ ਚੀਜ਼ ਮੁਸ਼ਕਿਲ ਹੈ। ਉੱਥੇ ਹੈਗਾ ਕਿ ਤੁਸੀਂ ਟੌਪ ਵੀਹ ਹਜ਼ਾਰ 'ਚ ਆ ਜਾਓ, ਵੀ ਦਸ ਲੱਖ ਬੱਚੇ 'ਚ ਤੁਹਾਨੂੰ ਕੋਈ ਨਾ ਕੋਈ ਕਾਲਜ ਮਿਲ ਜਾਏਗਾ। ਇੱਥੇ ਦੋ ਸੌ ਅਠਾਸੀ ਸੀਟਾਂ ਹੈ, ਦੋ ਲੱਖ ਹੀ ਬੱਚਾ ਬੈਠਾ ਹੈ ਤੇ ਪਰਸੈਂਟਾਈਲ ਵਾਈਜ਼ ਤੁਹਾਨੂੰ ਨੜਿੰਨਵੇਂ ਤੋਂ ਵੀ ਉੱਪਰ ਆਣਾ ਹੈ। ਤੇ ਮਿਹਨਤ, ਇੱਥੇ ਸਬਜੈਕਟ ਦੀ ਵੈਰਾਈਟੀ ਬਹੁਤ ਹੈ, ਵੱਖਰੇ ਵੱਖਰੇ ਕਿਸਮ ਦੇ ਸਬਜੈਕਟ ਹੈ। ਉਹਦੇ ਬਾਅਦ ਫਿਜ਼ੀਕਲ ਟੈਸਟ ਹੈ। ਜੇ ਤੁਸੀਂ ਚਲੋ ਮੈਂਟਲ ਐਪਟੀਟਿਊਡ ਤੇ ਕਲੀਅਰ ਕਰ ਲੋਗੇ, ਤੁਹਾਡੇ ਫਿਜ਼ੀਕਲ ਪ੍ਰੋਵੈਸ ਨਹੀਂ ਹੈਗੀ ਤੇ ਤੁਸੀਂ ਉਹਦੇ ਚ ਮਾਰ ਖਾ ਜਾਓਗੇ। ਤੇ ਇਹ ਪ੍ਰੋਸੈਸ ਜਰਨੀ ਬੜੀ ਲੰਬੀ ਸੀਗੀ, ਪਰ ਬੜਾ ਮਜ਼ਾ ਆਇਆ। ਰਿਸਕ ਲਿਆ ਸੀ ਲਾਈਫ 'ਚ, ਬਹੁਤ ਡਰ ਵੀ ਲੱਗਦਾ ਸੀ, ਪਰ ਰਿਸਕ ਚਲੋ ਐਟ the and.
ਲੱਗਦਾ ਢਾਈ ਸਾਲ ਦੇ ਮਿਹਨਤ ਦਾ ਅੱਜ ਫਲ ਮਿਲਿਆ।
ਅੱਜ ਇਹ ਇਹੀ ਦਿਨ ਸੀਗਾ, ਇਹੀ ਦਿਨ ਸੋਚ ਕੇ ਪੜ੍ਹਦੇ ਸੀ। ਰਾਤ ਨੂੰ ਜਦ ਪੜ੍ਹ ਕੇ ਹਟਦੇ ਸੀਗੇ ਲਾਇਬ੍ਰੇਰੀ 'ਚ, ਘਰੇ 'ਚ, ਆਹੀ ਦਿਨ ਸੋਚਦੇ ਸੀ ਕਿ ਕੋਈ ਨਹੀਂ, ਇੱਕ ਦਿਨ ਇੱਕ ਦਿਨ ਸਭ ਇਕੱਠਾ ਹੋਊਗਾ, ਸਭ ਕੁਝ ਹੋਊਗਾ ਬਾਬੇ ਦੀ ਮਿਹਰ ਨਾਲ। ਅੱਜ ਬਹੁਤ ਮੈਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਨੂੰ ਮੌਕਾ ਦਿੱਤਾ, ਇਹੀ ਸਭ ਤੋਂ ਵੱਡੀ ਗੱਲ ਹੈ ਜੀ।
ਠੀਕ ਹੈ।
ਧੰਨਵਾਦ।
ਤੁਹਾਡੀ ਮੈਂ ਸੁਣਨ ਚ ਆਇਆ ਕਿ ਇਹ ਦੂਸਰੀ ਨੌਕਰੀ ਹੈ, ਪਹਿਲੀ ਕਿਹੜੀ ਨੌਕਰੀ ਸੀ ਔਰ ਹੁਣ ਜਦੋਂ ਤੁਸੀਂ ਬਤੌਰ ਸਬ ਇੰਸਪੈਕਟਰ ਨਿਯੁਕਤ ਹੋਵੋਗੇ, ਕਿਸ ਤਰੀਕੇ ਨਾਲ ਇਸ ਪੂਰੀ ਨੌਕਰੀ ਦੇ?
ਮੈਂ ਪਹਿਲਾਂ ਪ੍ਰਾਈਵੇਟ ਜੌਬ 'ਚ ਸੀਗਾ। ਮੈਂ Punjab ਇੰਜੀਨੀਅਰਿੰਗ ਕਾਲਜ Punjab ਚੰਡੀਗੜ੍ਹ ਤੋਂ ਪੈਕ ਤੋਂ ਪਾਸ ਆਊਟ ਹਾਂ, ਮਕੈਨੀਕਲ ਤੋਂ। ਉਸ ਤੋਂ ਬਾਅਦ ਮੈਂ ਬਿਜਲੀ ਬੋਰਡ 'ਚ ਜੌਬ ਕੀਤੀ ਐਜ਼ ਅ ਕਲਰਕ। ਉੱਥੇ ਮੇਰਾ ਕੰਮ ਸੀ ਬਿਲਿੰਗ ਦਾ। ਸਾਰਾ ਦਿਨ ਮੈਂ ਮੈਥਸ ਹੀ ਕਰਦਾ ਸੀਗਾ, ਉਹਨੂੰ ਬਿੱਲ ਨੂੰ ਠੀਕ ਕਰਨਾ। ਸਵਾ ਲੱਖ ਕੰਜ਼ਿਊਮਰ ਸੀਗੇ। ਉਹਦੀ ਮੈਂ ਕਿਉਂਕਿ ਟਾਈਮ ਕੰਜ਼ਿਊਮਿੰਗ ਜੌਬ ਸੀਗੀ ਤੇ ਪੜ੍ਹ ਨਹੀਂ ਪਾਉਂਦੇ ਸੀ, ਬਟ ਉਹ ਮੈਥਸ ਇੰਨਾ ਸਟਰੋਂਗ ਹੋ ਗਿਆ ਕਿ ਉਹਦੇ ਥਰੂ ਮੇਰਾ ਪੇਪਰ ਹੀ ਕਲੀਅਰ ਹੋ ਗਿਆ।
ਮਤਲਬ ਇਹ ਇਹ ਵਾਲਾ ਸਬ ਇੰਸਪੈਕਟਰ ਵਾਲਾ?
ਸਬ ਇੰਸਪੈਕਟਰ ਵਾਲਾ। ਐਂਡ ਇਹਦੇ ਇੱਕ ਆਪਣਾ ਚਾਰਮ ਹੈ ਜੌਬ ਦਾ। ਤਾਂ ਤੁਸੀਂ ਇੱਕ ਮੈਨੇਜਮੈਂਟ ਰੋਲ ਤੇ ਆਉਂਗੇ, ਇੱਕ ਤੁਹਾਨੂੰ ਡਿਸਟ੍ਰਿਕਟ ਮਿਲੇਗਾ, ਇੱਕ ਸਬ ਡਿਵੀਜ਼ਨ ਮਿਲੇਗੀ, ਇੱਕ ਥਾਣਾ ਮਿਲੇਗਾ। ਇਹ ਚੇਂਜ ਮੇਕਿੰਗ ਹੈ। ਪਹਿਲਾਂ ਅਸੀਂ ਕੁਝ ਚੇਂਜ ਨਹੀਂ ਕਰ ਰਹੇ ਸੀ ਸੁਸਾਇਟੀ ਦਾ। ਪਹਿਲਾ ਜੱਜ ਮੌਕੇ ਤੇ ਇੱਕ ਸਬ ਇੰਸਪੈਕਟਰ ਜਿਹੜਾ ਇਨਵੈਸਟੀਗੇਸ਼ਨ ਕਰੇਗਾ, ਉਹੀ ਕਰੇਗਾ। ਤੇ ਇੱਕ ਮੈਂ ਚਾਂਸ ਮਿਲਿਆ ਮੈਨੂੰ ਸੁਸਾਇਟੀ 'ਚ ਕੁਝ ਚੇਂਜ ਲਿਆਉਣ ਦਾ, ਤੇ ਮੈਂ ਬਹੁਤ ਧੰਨਵਾਦ ਕਰਦਾ ਇਸ ਸਰਕਾਰ ਦਾ।
ਮਤਲਬ ਕਹਿਣਾ ਬਿਜਲੀ ਬੋਰਡ 'ਚ ਪਰਚੇ ਜਿਹੜੇ ਹੁੰਦੇ ਸੀ, ਉਹ ਲੋਕਾਂ ਦੇ ਕੁਝ ਹੋਰ ਤਰੀਕੇ ਦੇ ਹੁੰਦੇ ਸੀ, ਇੱਥੇ ਪਰਚਿਆਂ ਦੀ ਘੋਖ ਕੁਝ ਹੋਰ ਹੋਏਗੀ।
ਕੁਛ ਹੋਰ ਹੋਏਗੀ, ਕੁਝ ਹੋਰ ਹੋਏਗੀ, ਰਾਈਟ। ਉੱਥੇ ਕੁਝ ਹੋਰ ਕੰਮ ਹੁੰਦਾ ਸੀ, ਉੱਥੇ ਵੀ ਸੇਵਾ ਭਾਵਨਾ ਨਾਲ ਕਰੀਦਾ ਸੀ, ਇੱਥੇ ਵੀ ਸੇਵਾ ਭਾਵਨਾ ਨਾਲ ਪੂਰੀ ਜੌਬ ਕਰਾਂਗੇ। ਮੈਂ ਧੰਨਵਾਦ ਆ ਭਗਵੰਤ ਸ਼੍ਰੀ ਭਗਵੰਤ ਸਿੰਘ ਦਾ, ਸਾਡੇ ਹੋਮ ਸੈਕਟਰੀ ਸਾਹਿਬ ਦਾ ਤੇ ਡੀਜੀਪੀ ਮਾਨ ਜੀ ਕਿ ਇਸ ਪੋਸਟਾਂ ਕੱਢੀਆਂ ਤੁਸੀਂ ਤੇ ਅਸੀਂ ਸਿਲੈਕਟ ਹੋਏ, ਤੇ ਹਰ ਸਾਲ ਹੋਰ ਕੱਢਦੇ ਰਹਿਣ। ਐਦਾਂ ਹੀ ਸਾਡਾ ਫਿਊਚਰ Punjab ਦਾ ਅੱਗੇ ਵੱਧਦਾ ਜਾਵੇ।
ਇੱਕ ਚੈਲੰਜ ਕੀ ਦੇਖਦੇ ਹੋ, ਜੋ ਐਸਆਈ ਸਿਲੈਕਟ ਹੋ ਗਏ ਹੋ, ਚੈਲੰਜ ਕੀ ਦੇਖਦੇ ਹੋ ਉਸ ਦੇ ਵਿੱਚ?
ਦੋਨੋਂ ਕੰਪੈਟੀਬਿਲਿਟੀ ਹੋਣੀ ਚਾਹੀਦੀ ਹੈ। ਸਿਰਫ ਪੜ੍ਹਾਈ ਨਾਲ ਕੁਝ ਨਹੀਂ ਹੋਏਗਾ, ਆਪਣੇ ਆਪ ਨੂੰ ਮੈਂਟਲੀ ਫਿਟ ਕਰਨਾ ਤੇ ਫਿਜ਼ੀਕਲੀ ਵੀ ਫਿਟ ਕਰਨਾ ਪੈਂਦਾ ਹੈ। ਤੁਸੀਂ ਫਿਜ਼ੀਕਲੀ ਦੀ ਬਹੁਤ ਟਰਾਂਸਪੇਰੈਂਸੀ ਸੀਗੀ, ਕੈਮਰੇ ਲੱਗੇ ਸੀ ਪ੍ਰੋਪਰ, ਬਕਾਇਦਾ ਪੈਡ ਬਣਾਏ ਸੀਗੇ ਸੀਗੇ ਉਹਦੇ ਵਿੱਚ ਸੈਂਸਰ ਸੀਗਾ, ਸਾਰੀ ਸ਼ੀਟ ਆਂਦੀ ਸੀ, ਪੂਰੇ ਬੈਚ ਵੀਹ ਬੱਚਿਆਂ ਦੀ ਸ਼ੀਟ ਆਂਦੀ ਸੀ ਕਿ ਕੌਣ ਸੱਚੀ ਕਲੀਅਰ ਹੈ, ਕੌਣ ਨਹੀਂ ਹੈ। ਬਹੁਤ ਟਰਾਂਸਪੇਰੈਂਸੀ ਸੀਗੀ। ਚੈਲੰਜ ਸੀਗਾ ਕਿ ਪੜ੍ਹਾਈ, ਹਰ ਟਾਈਪ ਦਾ ਤੁਹਾਨੂੰ ਸਬਜੈਕਟ ਆਉਣਾ ਚਾਹੀਦਾ ਤੇ ਫਿਰ ਫਿਜ਼ੀਕਲੀ ਬਹੁਤ ਸਟਰੋਂਗ ਹੋਣੇ ਚਾਹੀਦੇ ਹੋ।
ਠੀਕ ਹੈ। ਸੋ ਤੁਹਾਡਾ ਕੀ ਨਾਮ ਹੈ ਔਰ ਕਿੱਥੇ ਦੇ ਰਹਿਣ ਵਾਲੇ ਹੋ? ਤੁਹਾਨੂੰ ਅੱਜ ਬਤੌਰ ਸਬ ਇੰਸਪੈਕਟਰ ਇੱਥੇ ਪੋਸਟਿੰਗ ਹੋਣੀ ਹੈ ਤੁਹਾਡੀ, ਕਿੱਥੇ ਦੀ ਪੋਸਟਿੰਗ ਮਿਲੀ ਹੈ?
ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਤੇ ਮੈਂ ਸਬ ਇੰਸਪੈਕਟਰ Punjab ਪੁਲਿਸ 'ਚ ਸਿਲੈਕਟ ਹੋਇਆ ਜੀ ਤੇ ਮੇਰੀ ਪੋਸਟਿੰਗ ਮੋਹਾਲੀ ਜ਼ਿਲ੍ਹੇ 'ਚ ਹੋ ਰਹੀ ਹੈ।
ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਹੋ, ਮੋਹਾਲੀ ਜ਼ਿਲ੍ਹੇ ਦੇ ਵਿੱਚ ਤੁਹਾਡੀ ਪੋਸਟਿੰਗ ਹੋਈ ਹੈ, ਕਿੱਦਾਂ ਦੇਖਦੇ ਹੋ? ਕਿਉਂਕਿ ਇਹ ਹਾਲੇ ਤਾਂ ਪਹਿਲੀ ਪੋਸਟਿੰਗ ਹੈ, ਹੋ ਸਕਦਾ ਪੋਸਟਿੰਗ ਇਸ ਤੋਂ ਦੂਰ ਵੀ ਜਾਵੇ, ਪਰਿਵਾਰ ਤੋਂ ਦੂਰ ਰਹਿਣਾ ਪਏਗਾ, ਹਰ ਇੱਕ ਕਹਿੰਦੇ ਨਾ ਕਿ ਹਰ ਇੱਕ ਰਿਸ਼ਤੇ ਤੋਂ ਦੂਰ ਰਹਿਣਾ ਪੈ ਜਾਂਦਾ ਹੈ। ਇਸ ਇਸ ਅ, ਕਹਿ ਸਕਦੇ ਅਪਾਇੰਟਮੈਂਟ ਨੂੰ ਕਿੱਦਾਂ ਦੇਖ ਰਹੇ ਹੋ?
ਸਰ, ਅਪਾਇੰਟਮੈਂਟ ਇਦਾਂ ਜਿਵੇਂ ਆਪਾਂ ਹੁਣ ਸੇਵਾ ਕਰਨ ਆ ਗਏ ਸਰ, ਆਪਾਂ ਨੌਕਰੀ 'ਚ ਆ ਗਏ ਤਾਂ ਆਪਾਂ ਸਿਰਫ ਆਪਾਂ ਨੌਕਰੀ ਬਾਰੇ ਸੋਚਣਾ, ਘਰ ਬਾਰੇ ਵੀ ਚਲੋ ਸੋਚਣਾ, ਉਹ ਵੀ ਆਪਣੀ ਓ ਜ਼ਿੰਮੇਵਾਰੀ ਹੁੰਦੀ ਹੈ ਜੀ। ਤੇ ਆਪਾਂ ਜਿੱਥੇ ਸਰਕਾਰ ਕਹੂਗੀ ਜੀ, ਉੱਥੇ ਜਾ ਕੇ ਨੌਕਰੀ ਕਰੂੰਗੇ, ਲੋਕਾਂ ਦੀ ਸੇਵਾ ਕਰੂੰਗੇ ਤੇ ਇਮਾਨਦਾਰੀ ਨਾਲ ਆਪਣੀ ਨੌਕਰੀ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗੇ ਜੀ।
ਤੇ ਫਿਰ ਕ- ਕਿਉਂਕਿ ਅਕਸਰ ਜਦੋਂ ਕਿ ਪੁਲਿਸ ਦੀ ਜਦੋਂ ਨੌਕਰੀ ਦੀ ਗੱਲ ਆਉਂਦੀ ਹੈ ਤੇ ਪੁਲਿਸ ਦੀ ਨੌਕਰੀ ਦੇ ਅੱਗੇ ਚੈਲੰਜਸ ਬਹੁਤ ਵੱਡੇ ਹੁੰਦੇ ਨੇ। ਕਈ ਵਾਰੀ ਦੇਖਿਆ ਜਾਂਦਾ ਲੋਕਾਂ ਦੇ ਵਿੱਚ ਪੁਲਿਸ ਨੂੰ ਲੈ ਕੇ ਡਰ ਹੁੰਦਾ ਹੈ। ਬਤੌਰ ਜਿੱਦਾਂ ਹੁਣ ਤੁਸੀਂ ਨਵੇਂ ਸਾਰੇ ਅ, ਜ- ਕਹਿ ਲਿਓ ਪ- ਅ, ਜਾ ਰਹੇ ਆ, ਨਵੇਂ ਭਰਤੀਆਂ ਉੱਥੇ ਹੋ ਰਹੀਆਂ ਨੇ, ਲੱਗਦਾ ਕਿ ਇਸ ਦਾ ਅਸਰ ਜਿਹੜਾ ਉਹ ਕਿਤੇ ਨਾ ਕਿਤੇ ਪਏਗਾ, ਲੋਕ ਜਿਹੜੇ ਨੇ ਪੁਲਿਸ ਤੋਂ ਡਰ ਦੀ ਬਜਾਏ ਪੁਲਿਸ ਤੇ ਭਰੋਸਾ ਕਰਕੇ ਉਹਨਾਂ ਨੂੰ ਦੋਸਤ ਬਣਾਉਣ?
ਹਾਂ ਸਰ, ਜਨਰੇਸ਼ਨ ਦੇ ਨਾਲ ਬਹੁਤ ਫਰਕ ਪੈ ਰਿਹਾ ਜੀ, ਕਿਉਂਕਿ ਜਿਹੜੀ ਆਉਣ ਵਾਲੀ ਜਨਰੇਸ਼ਨ, ਨਵੀਆਂ ਭਰਤੀਆਂ ਹੋ ਰਹੀਆਂ, ਆਪਾਂ ਦੇਖਦੇ ਹਾਂ ਨਾਕਿਆਂ ਤੇ ਵੀ ਦੇਖਦੇ ਹਾਂ, ਥਾਣੇ 'ਚ ਵੀ ਬਹੁਤ ਪੋਲਾਈਟਲੀ ਬੋਲਦੇ ਆ। ਮਤਲਬ ਜਿਹੜਾ ਆਪਣੀ ਪਬਲਿਕ ਡੀਲਿੰਗ ਹੁੰਦੀ ਹੈ, ਬਹੁਤ ਵਧੀਆ ਤਰੀਕੇ ਨਾਲ ਕਰਦੇ ਆ। ਤਾਂ ਆਪਾਂ ਵੀ ਅੱਗੇ ਕੁਝ ਚੇਂਜ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗੇ ਜੀ, ਵੀ ਪਬਲਿਕ ਨੂੰ ਪੁਲਿਸ ਤੋਂ ਡਰ ਨਾ ਲੱਗੇ, ਉਹ ਆਪਣਾ ਮਿੱਤਰ ਸਮਝਣ ਤੇ ਉਹਨਾਂ ਦੀ ਹੈਲਪ ਕਰਨ।
ਠੀਕ ਹੈ, ਸੋ ਤਸਵੀਰਾਂ ਤੁਹਾਨੂੰ ਇੱਥੇ ਲੈਟਰ ਦੀਆਂ ਵੀ ਦਿਖਾ ਦੇਣਾ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਲੈਟਰਸ ਜਿਹੜੀਆਂ ਨੇ ਇਹਨਾਂ ਅ, ਜਿਹੜੇ ਸਬ ਇੰਸਪੈਕਟਰਸ ਨੇ ਉਹਨਾਂ ਨੂੰ ਅ, ਮਿਲ ਚੁੱਕੀਆਂ ਹੋਈਆਂ ਨੇ ਔਰ ਜਿਹੜਾ ਅਪਾਇੰਟਮੈਂਟ ਲੈਟਰ ਹੈਗਾ ਹੈ, ਉਹ ਅਪਾਇੰਟਮੈਂਟ ਲੈਟਰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਖੁਦ ਇਹਨਾਂ ਸਬ ਇੰਸਪੈਕਟਰਸ ਨੂੰ ਸੌਂਪਣਗੇ। ਸੋ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਤਾਂ ਜਿੰਨੇ ਵੀ ਕੈਂਡੀਡੇਟਸ ਨੇ ਉਹ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ fair and free and fair ਜਿਹੜਾ ਹੈ ਪੂਰੀ ਸਿਲੈਕਸ਼ਨ ਹੋਈ ਹੈ, ਮੈਰਿਟ ਦੇ ਆਧਾਰ ਦੇ ਉੱਤੇ ਇਹਨਾਂ ਸਾਰਿਆਂ ਨੂੰ ਜਿਹੜੀਆਂ ਨੌਕਰੀਆਂ ਮਿਲੀਆਂ ਨੇ ਔਰ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇੱਕ ਵੱਡਾ ਚੈਲੰਜ ਵੀ ਜਿਹੜਾ ਹੈ, ਜਦੋਂ ਅ, ਕਹਿ ਰਹੇ ਨੇ ਕਿ ਇੱਕ ਇੱਕ ਤੁਸੀਂ ਸੁਣਿਆ ਕੈਂਡੀਡੇਟ ਕਹਿ ਰਹੇ ਨੇ ਕਿ ਮੈਂ ਕੈਟ ਦਾ ਐਗਜ਼ਾਮ ਦਿੱਤਾ, ਤਿੰਨ ਮਹੀਨੇ ਤਿਆਰੀ ਕੀਤੀ ਔਰ ਮੈਂ ਕੈਟ ਦਾ ਐਗਜ਼ਾਮ ਕਲੀਅਰ ਕਰ ਗਿਆ। ਪਰ ਉੱਥੇ ਦੂਜੇ ਪਾਸੇ ਇਹ ਵੀ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਢਾਈ ਸਾਲ ਉਸੇ ਤਰੀਕੇ ਨਾਲ ਦੂਸਰੇ ਅ, ਜਿਹੜੇ ਇਸ ਪੁਲਿਸ ਦੇ ਐਗਜ਼ਾਮ ਦੀ ਤਿਆਰੀ ਕੀਤੀ ਸੀ, ਇਸ ਤੋਂ ਬਾਅਦ ਢਾਈ ਸਾਲ ਦੀ ਮਿਹਨਤ ਜਿਹੜੀ ਆ ਉਹ ਹੁਣ ਆ ਕੇ ਰੰਗ ਲੈ ਕੇ ਆਈ ਹੈ। ਕੈਮਰਾ ਪਰਸਨ ਰਜਤ ਦੇ ਨਾਲ ਸਾਹਿਲ ਨਰੂਲਾ, Living India News, ਫਿਲੌਰ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਫਿਲੌਰ ਦੇ ਵਿੱਚ ਨਿਯੁਕਤੀ ਪੱਤਰ ਜਿਹੜੇ ਨੇ ਪੁਲਿਸ ਵਿਭਾ- ਵਿਭਾਗ ਦੇ ਵੰਡੇ ਜਾ ਰਹੇ ਨੇ। ਸਾਡੇ ਨਾਲ ਇੱਕ ਉਹ ਕੈਂਡੀਡੇਟ ਮੌਜੂਦ ਨੇ ਜਿਨ੍ਹਾਂ ਨੂੰ ਡੀਡੀਏ ਯਾਨੀ ਕਿ ਡਿਪਟੀ ਅ, ਜਿਹੜਾ ਡਿਸਟ੍ਰਿਕਟ ਅਟਾਰਨੀ ਦਾ ਜਿਹੜਾ ਇਹ ਪੋਸਟ ਮਿਲੀ ਹੈ ਔਰ ਉਸ ਪੋਸਟ ਦੇ ਉੱਤੇ ਜਿਹੜੇ ਨਿਯੁਕਤੀ ਇਹਨਾਂ ਦੀ ਹੋਈ ਹੈ। ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਬਾਈ, ਕੀ ਨਾਂ ਹੈ ਜੀ ਆਪਣਾ?
ਮਨਜੀਤ ਕੁਮਾਰ ਸਰ।
ਮਨਜੀਤ ਕੁਮਾਰ ਜੀ, ਕਿੱਦਾਂ ਦੇਖ ਰਹੇ ਹੋ? ਤੁਹਾਡਾ ਪਰਿਵਾਰ ਪੂਰਾ ਇੱਥੇ ਮੌਜੂਦ ਹੈ, ਫਿਰ ਤੁਹਾਡੇ ਨਾਲ ਗੱਲ ਕਰਾਂਗੇ, ਫਿਰ ਤੁਹਾਡੇ ਪਰਿਵਾਰ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਕਿੱਦਾਂ ਦਾ ਲੱਗ ਰਿਹਾ ਹੈ ਬਤੌਰ ਡਿਪਟੀ ਡੀਏ ਤੁਹਾਨੂੰ ਇੱਥੇ ਅ, ਜਿਹੜਾ ਨਿਯੁਕਤੀ ਪੱਤਰ ਮਿਲਣਾ ਔਰ ਮੁੱਖ ਮੰਤਰੀ ਭਗਵੰਤ ਮਾਨ ਖੁਦ ਤੁਹਾਨੂੰ ਇਹ ਨਿਯੁਕਤੀ ਪੱਤਰ ਦੇਣ ਆ ਰਹੇ ਨੇ?
ਅੱਜ ਦਾ ਸਿਨ- ਦਿਨ ਸਰ ਬਹੁਤ ਹੀ ਬਹੁਤ ਹੀ ਭਾਗਾਂ ਭਰਿਆ ਹੈ ਸਾਡੇ ਸਾਰਿਆਂ ਲਈ, as well as for for my family. After almost ten year I have got this position as a deputy district attorney in a Punjab government, sir. I am really thankful to the Punjab government, uh, uh, Chief Minister, Honorable Chief Minister Shri Bhagwant Mann Singh ji. So I have got this position today, sir.
ਤੇ ਅ, ਜਦੋਂ ਅ, ਇਸ ਟੈਸਟ ਦੀ ਗੱਲ ਆਉਂਦੀ ਹੈ, ਜਦੋਂ ਇਸ ਨਿਯੁਕਤੀ ਦੀ ਗੱਲ ਆਉਂਦੀ ਹੈ, ਅਕਸਰ ਇਹ ਪਹਿਲਾਂ ਇਲਜ਼- ਅ, ਕਹਿ ਕਹਿ ਸਕਦੇ ਹਾਂ ਕਿ ਅ, ਇਲਜ਼ਾਮ ਲੱਗਿਆ ਕਰਦੇ ਸੀ, ਕਹਿੰਦੇ ਕਿ ਕੋਈ ਵੱਡੀ ਪੋਸਟ ਲੈਣੀ ਹੈ, ਫਿਰ ਭਾਵੇਂ ਉਹ ਪੁਲਿਸ ਦਾ ਵਿਭਾਗ ਹੋਵੇ ਜਾਂ ਕਿਹੜਾ ਵੀ ਮਰਜ਼ੀ ਵਿਭਾਗ ਹੋਵੇ, ਉਸ ਦੇ ਵਿੱਚ ਰਿਸ਼ਵਤ ਦਾ ਬੜਾ ਕਹਿੰਦੇ ਜ਼ੋਰ ਹੁੰਦਾ ਸੀਗਾ ਜਾਂ ਫਿਰ ਸਿਫਾਰਸ਼ਾਂ ਦਾ ਬਹੁਤ ਵੱਡਾ ਜ਼ੋਰ ਹੁੰਦਾ ਸੀਗਾ। ਤੁਹਾਡੀ ਨਿਯੁਕਤੀ ਹੋਈ ਹੈ, ਕਿ ਇਦਾਂ ਦਾ ਕੁਝ ਦੇਖਣ ਨੂੰ ਮਿਲਿਆ ਇਸ ਦੇ ਵਿੱਚ?
ਅ, ਇਸ ਵਾਰ ਸਰ ਬਿਲਕੁਲ ਵੀ ਔਨ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਹੈਗਾ ਸਰ, ਔਨ ਮੈਰਿਟ he sorry selection ਹੋਈ ਹੈ। We are really thankful to the Punjab government ਕਿ ਅਸੀਂ ਔਨ ਮੈਰਿਟ he select ਹੋਏ ਹਾਂ। ਬਿਲਕੁਲ ਵੀ ਕਿਸ ਤਰ੍ਹਾਂ ਦੀ ਕੋਈ ਰਿਸ਼ਵਤਖੋਰੀ, ਕਿਸ ਤਰ੍ਹਾਂ ਦੀ ਕੁਝ ਵੀ ਨਹੀਂ ਚੱਲਿਆ ਸਰ ਇਸ ਵਾਰ, because A class officer as a government public prosecutor ਇਹ ਪੋਜੀਸ਼ਨ ਹਾਸਿਲ ਕਰਨੀ, that was very difficult for me. After so many years, sir, I have got this, ਕਿਉਂਕਿ ਲਾਸਟ ਮੋਸਟ ਦਸ ਇਅਰ ਤੋਂ ਮੈਂ ਤਿਆਰੀ ਕਰ ਰਿਹਾ ਸੀ ਐਗਜ਼ਾਮ ਦੀ। Many year I have taken exam.
ਦਸ ਸਾਲ ਦੀ ਕਹਿ ਲਈਏ ਕਿ ਤਪੱਸਿਆ ਸੀਗੀ ਜਿਸ ਦਾ ਨਤੀਜਾ ਮਿਲ
ਬਹੁਤ ਸਰ, ਬਹੁਤ ਬਹੁਤ, ਕਿਉਂਕਿ many time I have taken a judiciary exam as well as also, sir, in Punjab government, but finally I got this position as a deputy district attorney in Punjab government, sir.
ਠੀਕ ਹੈ, ਸੋ ਤੁਹਾਡੀ ਧਰਮ ਪਤਨੀ ਨਾਲ ਮੌਜੂਦ ਨੇ। ਮੈਡਮ, ਕੀ ਨਾਂ ਜੀ ਤੁਹਾਡਾ ਔਰ ਕਿੱਦਾਂ ਦੇਖਦੇ ਹੋ ਸਰਕਾਰੀ ਨੌਕਰੀ ਮਿਲੀ ਹੈ ਤੁਹਾਡੇ ਹਸਬੰਡ ਨੂੰ? ਕਹਿੰਦੇ ਕਿ ਦਸ ਸਾਲ ਦਾ ਤਪ ਸੀਗਾ ਜਿਸ ਤੋਂ ਬਾਅਦ ਇਹ ਪੂਰੀ ਅ, ਜਿਹੜੀ ਹੈ ਨੌਕਰੀ ਹਾਸਲ ਕੀਤੀ ਇਹਨਾਂ ਨੇ।
ਹਾਂਜੀ ਹਾਂਜੀ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਹੈ। ਸਾਨੂੰ ਹੀ ਪਤਾ ਵੀ ਕਿੱਦਾਂ ਇਹ ਇੰਨੀ ਜ਼ਿਆਦਾ ਸਟੱਡੀ ਕਰਦੇ ਸੀਗੇ।
ਮੈਂ ਸਮਝ ਸਕਦਾ ਤੁਸੀਂ ਭਾਵੁਕ ਹੋ ਰਹੇ ਹੋ, ਤੁਹਾਡੀ ਬਹੁਤ ਵੱਡਾ, ਮੈਂ ਤੁਹਾਡੇ ਪਰਿਵਾਰ ਲਈ ਬਹੁਤ ਵੱਡਾ ਇੱਕ ਮੂਮੈਂਟ ਹੈਗਾ ਇਸ ਵੇਲੇ।
ਹਾਂਜੀ।
ਸੋ ਅ, ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੀ ਪਰਿਵਾਰ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਨੇ, ਖੁਸ਼ੀ ਦੇ ਹੰਝੂ ਜਿਹੜੇ ਨੇ ਉਹ ਅੱਖਾਂ ਦੇ ਵਿੱਚ ਆ ਰਹੇ ਨੇ ਕਿ ਇੱਕ ਲੰਬੇ ਤਪ ਤੋਂ ਬਾਅਦ ਜਿਹੜਾ ਹੈ ਅ, ਨੌਕਰੀ ਜਿਹੜੀ ਇਹਨਾਂ ਨੂੰ ਮਿਲੀ ਹੈ। ਸ- ਇਨ- ਅ, ਪਿਤਾ ਜੀ ਮੌਜੂਦ ਨੇ ਇਹਨਾਂ ਦੇ। ਅ, ਸਰ, ਕਿੱਦਾਂ ਦੇਖਿਆ ਜਾਵੇ ਤੁਸੀਂ, ਅ, ਕਹਿੰਦੇ ਨੇ ਇੱਕ ਪਿਤਾ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਪੁੱਤ ਨੂੰ ਪੜ੍ਹਾਉਣ ਲਈ, ਵੱਡਾ ਕਰਨ ਦੇ ਲਈ, ਔਰ ਅੱਜ ਤੁਹਾਡੇ ਪ- ਪੁੱਤ ਨੂੰ ਸਰਕਾਰੀ ਨੌਕਰੀ ਮਿਲੀ ਹੈ। ਕਿੱਦਾਂ ਦੇਖਦੇ ਹੋ ਸਰਕਾਰੀ ਨੌਕਰੀ ਨੂੰ, ਕਿੱਦਾਂ ਦੇਖਦੇ ਹੋ ਔਰ ਸਰਕਾਰ ਵੱਲੋਂ ਚੱਕੇ ਕਦਮਾਂ ਨੂੰ ਕਿੱਦਾਂ ਦੇਖਦੇ ਹੋ?
ਇਹ ਬਹੁਤ ਅਸੀਂ ਤਾਂ ਖੁਸ਼ ਹਾਂ ਜੀ, ਇਹਦੀ ਨੌਕਰੀ ਮਿਲਣ ਦੇ ਨਾਲ ਸਾਡੀ ਜਿਹੜੀ ਜ਼ਿੰਦਗੀ ਹੈ ਬਹੁਤ ਸਫਲ ਹੋ ਜਾਏਗੀ।
ਹੂੰ ਤੇ ਅੱਜ ਪੁੱਤ ਨੂੰ ਇੱਕ ਕਹਿ ਰਹੇ ਦਸ ਸਾਲ ਦਾ ਕਹਿੰਦੇ ਮੈਂ ਤਪ ਕੀਤਾ ਤਾਂ ਮੈਨੂੰ ਨੌਕਰੀ ਮਿਲੀ ਹੈ।
ਦਸ ਤੋਂ ਵੀ ਬਾਰਾਂ ਸਾਲ ਹੋ ਗਏ ਇਹਨਾਂ ਨੂੰ।
ਮਤਲਬ ਦੋ ਸਾਲ ਵੱਧ ਗਏ ਹੋਰ।
ਹਾਂਜੀ, ਬਾਰਾਂ ਤੇ ਐਲਐਲਐਮ ਕੀਤੀ ਸੀ ਇਹਨਾਂ ਨੇ ਜੀ, ਔਰ ਮੇਰਾ ਟਾਰਗੇਟ ਸਭ ਇਹਨਾਂ ਜੁਡੀਸ਼ਰੀ ਕਰਾਉਣੀ ਹੈ।
ਹੂੰ
ਮੈਂ ਐਜ ਸੁਪਰਡੈਂਟ Punjab ਸਿਵਲ ਸੈਕਟਰੀਏਟ ਤੋਂ ਰਿਟਾਇਰ ਹੋਇਆ ਜੀ।
ਹੂੰ
ਇਸ ਕਰਕੇ ਮੇਰੀ ਮਨਸ਼ਾ ਸੀਗੀ ਇਹਨਾਂ ਨੂੰ ਵੀ ਜੁਡੀਸ਼ਰੀ ਵਿੱਚ ਚਲੇ ਜਾਣਾ।
ਹੂੰ ਮਤਲਬ ਆਪਣੇ ਜੋ ਜੋ ਤੁਸੀਂ ਕੰਮ ਕੀਤਾ ਕੁਝ ਉਸੇ ਤਰੀਕੇ ਦਾ ਅੱਗੇ ਜਿਹੜਾ ਕੰਮ ਅੱਗੇ ਦਿੱਤਾ ਜਾਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਇਹਦਾ ਜਿਹੜਾ ਮਾਣ ਹੈ ਵਧੇ।
ਤੇ ਮੈਨੂੰ ਲੱਗਦਾ ਕਿ ਪੁੱਤ ਤੁਹਾਡੇ ਨਕਸ਼ੇ ਕਦਮਾਂ ਤੇ ਜੋ ਤੁਸੀਂ ਸਿਖਾਇਆ ਸੀ ਉਸ ਤੇ ਖਰਾ ਉਤਰਿਆ।
ਹਾਂਜੀ, ਬਹੁਤ ਬਹੁਤ ਅੱਗੇ ਜਾ ਰਿਹਾ ਜੀ, ਮੇਰੇ ਤੋਂ ਵੀ ਅੱਗੇ ਜਾਏਗਾ।
ਠੀਕ ਹੈ। ਸੋ ਤੁਸੀਂ ਦੇਖਿਆ ਕਿ ਇੱਕ ਪਰਿਵਾਰ ਜਿਸ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਨੌਕਰੀ ਕਿਸੇ ਇੱਕ ਕੈਂਡੀਡੇਟ ਨੂੰ ਨਹੀਂ ਮਿਲਦੀ ਬਲਕਿ ਪੂਰਾ ਪਰਿਵਾਰ ਜਿਹੜਾ ਉਸ ਦਾ ਹਿੱਸਾ ਬਣਦਾ, ਔਰ ਪਰਿਵਾਰ ਜਿਹੜਾ ਹੈ ਇਸ ਵਕਤ ਤੁਸੀਂ ਦੇਖ ਰਹੇ ਹੋ ਕਿਸੇ ਦੇ ਅੱਖਾਂ ਦੇ ਵਿੱਚ ਪਰਿਵਾਰ ਦੇ ਮੈਂਬਰ ਦੇ ਖੁਸ਼ੀ ਦੇ ਹੰਝੂ ਨੇ ਔਰ ਕਿਸੇ ਅ, ਜਿਹੜਾ ਮੈਂਬਰ ਯਾਨੀ ਕਿ ਪਿਓ ਦੇ ਅ, ਜਿਹੜਾ ਹੈ ਕਹਿ ਸਕਦੇ ਹਾਂ ਕਿ ਇੱਕ ਪ੍ਰਾਊਡ ਮੂਮੈਂਟ ਉਸ ਪਿਓ ਲਈ ਵੀ ਹੈ ਜਿਨ੍ਹਾਂ ਦੇ ਪੁੱਤ ਨੇ ਦਸ ਤੋਂ ਬਾਰਾਂ ਸਾਲ ਦਾ ਤਪ ਕੀਤਾ ਔਰ ਅੱਜ ਸਰਕਾਰੀ ਨੌਕਰੀ ਜਿਹੜੇ ਹੈ ਲੈ ਰਹੇ ਨੇ, ਔਰ ਧੰਨਵਾਦ ਵੀ ਕਿਤੇ ਨਾ ਕਿਤੇ ਸਰਕਾਰ ਦਾ ਇੱਥੇ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਜਤ ਦੇ ਨਾਲ ਸਾਇੰਦਰੁਲਾ, Living India News, ਫਿਲੌਰ।